ਕੱਲ ਦੀ ਕੱਲ ਬੱਲੀਏ, ਅੱਜ ਲੈ ਸਿਆਲ ਗੁੱਡ ਨੀ, ਕੱਲ ਦੀ ਕੱਲ ਬੱਲੀਏ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਆਗੇ ਤੁਹਾਡੇ ਲਈ ਕਮੈਂਟਾਂ ਵਾਲੀ ਵੀਡੀਓ ਲੈ ਕੇ। ਬਹੁਤ ਮੇਰੇ ਭੈਣ ਭਰਾ ਕਹਿੰਦੇ ਸੀ ਕਮੈਂਟਾਂ ਵਾਲੀ ਵੀਡੀਓ ਲੈ ਕੇ ਆਓ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਫਨੀ ਹੋਣ ਵਾਲੀ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਅੱਜ ਵੀ ਮਿੱਤਰੋ, ਵੀਡੀਓ ਕਰੋ ਇੰਜੋਏ।
ਬੁੱਲੀਆਂ ਨੂੰ ਹੋਕੇ ਦੇ ਗਈ ਅੱਖੀਆਂ ਨੂੰ ਹੰਝੂ, ਪੱਲੇ ਉਮਰਾਂ ਦਾ ਰੋਣਾ ਸਾਡੇ ਪਾ ਗਈ।
ਨਿਆਣੀ ਉਮਰੇ ਦਿਲ ਟੁੱਟ ਗਿਆ ਬਾਬੇ ਦਾ। ਪਰਵਾਹ ਨਾ ਕਰ ਜੱਟਾ, ਬਥੇਰੀ ਉਮਰ ਪਈ ਆ ਹਜੇ, ਕੋਈ ਹੋਰ ਮਿਲ ਜੂਗੀ।
ਨੀ ਬੁੱਲੀਆਂ ਨੂੰ ਹੋਕੇ ਦੇ ਗਈ ਅੱਖੀਆਂ ਨੂੰ ਹੰਝੂ, ਪੱਲੇ ਉਮਰਾਂ ਦਾ ਰੋਣਾ ਸਾਡੇ ਪਾ ਗਈ।
ਕੀ ਗੱਲ ਬਾਬਾ, ਧੋਖਾ ਦੇ ਗਈ ਜਾਂ ਚੜਾਈ ਕਰ ਗਈ? ਕੋਈ ਨਾ ਬਾਬਾ, ਕੀੜੇ ਪੈਣਗੇ ਕੀੜੇ।
ਜੇ ਰਿਪਰੈਜ਼ੈਂਟ ਕਰਦੀ ਤੂੰ ਇੰਡੀਆ ਨੂੰ ਵਰਲਡ ਵਾਈਡ, ਮੁੰਡੇ ਚ ਲਾਹੌਰ ਵਾਲਾ ਟੱਚ ਐ।
ਬਾਈ, ਦੋ ਮਿੰਟ ਲਈ ਮੂੰਹ ਦੇਈਂ ਤੇਰਾ, ਤਾਰਾਂ ਛਿੱਲਣੀਆਂ ਸੀ। ਮੈਨੂੰ ਲੱਗਦਾ ਜਿਹੜੇ ਏਲੀਅਨ ਧਰਤੀ ਤੇ ਡਿੱਗੇ ਸੀ, ਉਹਨਾਂ ਚੋਂ ਇੱਕ ਇੰਸਟਾਗ੍ਰਾਮ ਤੇ ਡਿੱਗ ਗਿਆ, ਉਹ ਇਹੀ ਆ।
ਮਿਲ ਗਏ ਜੇ ਦੋਵੇਂ ਸਾਰੇ ਅੱਗ ਲੱਗ ਜਾਊ, ਉਂਝ ਗੱਲ ਤਾਂ ਨਵਾਂ ਦੀ ਵੀ ਸੱਚ ਐ।
ਬਲੀ ਦੇਣ ਵਾਲਾ ਬੱਕਰਾ ਲੱਗਦਾ, ਉੱਤੋਂ ਮੇਰੇ ਸਾਲੇ ਨੇ ਤਿਲਕ ਲਾ ਰੱਖਿਆ। ਇਹ ਜਮਾ ਮੇਰੇ ਗੁਪਤ ਅੰਗ ਵਰਗਾ ਕਿਉਂ ਲੱਗ ਰਿਹਾ?
ਇਹ ਤੈਨੂੰ ਕਿਹਨ ਕਿਹਾ ਸੀ ਇਸ ਤਰ੍ਹਾਂ ਕਰਨ ਨੂੰ? Why you do this?
ਉਹ ਖਾਲਸਾ ਕਾਲਜ ਦਾ ਉਹ ਵੈਲੀਆ ਪੁਰਾਣਾ, ਗੂਗਲ ਤੇ ਖਬਰਾਂ ਮੈਂ ਪੜੀਆਂ।
ਖਾਲਸਾ ਕਾਲਜ ਦਾ ਉਹ ਝੋਰਿਆ ਪੁਰਾਣਾ, ਗੂਗਲ ਤੇ ਖਬਰਾਂ ਮੈਂ ਪੜੀਆਂ। ਤੂੰ ਖਾਲਸਾ ਕਾਲਜ ਦੇ ਸਿਕਿਉਰਿਟੀ ਗਾਰਡ ਤੋਂ ਹੀ ਲੱਤਾਂ ਖਾ ਲੈਣੀਆਂ ਨੇ।
ਭਾਬੀ ਮੇਰੀ ਉਮਰ ਨਿਆਣੀ, ਮੁੰਡਾ ਤੁਸੀਂ।
ਭਾਬੀ ਮੇਰੀ ਉਮਰ ਨਿਆਣੀ, ਮੁੰਡਾ ਤੁਸੀਂ ਕੂਸਾ ਲੱਭਿਆ।
ਜਿਹੜੇ ਲੜਕ ਗਏ ਅੱਖਾਂ 'ਚ ਖੱਬੀ ਖਾਨ ਬਰੋਬਰ ਨੇ।
ਭਰਾਵੋ, ਮੈਨੂੰ ਤਾਂ ਡਰ ਲੱਗੀ ਜਾਂਦਾ, ਜਿੱਦਾਂ ਦੇ ਇਹ ਐਕਸ਼ਨ ਕਰਦੀ ਆ, ਸਾਲੀ ਸਲਵਾਰ 'ਚ ਗੋਲੀ ਨਾ ਚੱਲ ਜੇ। ਇਹਦੇ ਨਾਲੋਂ ਤਾਂ ਚੰਗਾ ਮੂਸੇ ਵਾਲੇ ਦਾ ਗਾਣਾ ਹੀ ਨਾ ਆਉਂਦਾ।
ਜਾ ਕੇ ਖੁੱਲਦੇ ਨੇ, ਘਰੇ ਤਾਲੇ ਲੱਗਦੇ ਨੇ।
ਮੈਨੂੰ ਲੱਗਦਾ ਇਹਨੇ ਇੰਸਟਾਗ੍ਰਾਮ ਨੂੰ ਤਾਲੇ ਲਗਾ ਦੇਣੇ ਆ। ਪਿਸਤੌਲ ਕੱਢਣ ਲੱਗੀ ਨਾਲਾ ਨਾ ਖੋਲ ਲਈ।
Oh my God, oh my God.
ਸਾਡੇ ਵਰਗੇ ਲੋਕਾਂ ਨੂੰ ਤੁਹਾਡੇ ਵਰਗੇ ਲੋਕਾਂ ਤੇ ਸਿਰਫ ਕਚੀਚੀਆਂ ਹੀ ਆਉਂਦੀਆਂ ਨੇ।
ਮੈਨੂੰ ਲੱਗਦਾ ਤੈਨੂੰ ਟੱਟੀ ਵੀ ਨਹੀਂ ਆਉਂਦੀ। ਸੋਹਣਾ ਲੱਗਦਾ ਭਰਾਵਾ ਤੂੰ, ਮਜ਼ਾਕ ਕੀਤਾ ਸੀ, ਕਿਤੇ ਗੁੱਸਾ ਨਾ ਕਰਜੀ, ਆਟੇ ਵਾਲਾ ਗੋਲ ਗੱਪਾ।
ਸਾਡੇ ਵਰਗੇ ਲੋਕਾਂ ਨੂੰ ਤੁਹਾਡੇ ਵਰਗੇ ਲੋਕਾਂ ਤੇ ਸਿਰਫ ਕਚੀਚੀਆਂ ਹੀ ਆਉਂਦੀਆਂ ਨੇ।
ਸਾਨੂੰ ਬਾਈ ਸਾਰਿਆਂ ਨੂੰ ਤੇਰੇ ਤੇ ਕਚੀਚੀਆਂ ਆਉਂਦੀਆਂ ਨੇ, ਦੱਸ ਕੀ ਕਰੀਏ? ਮੂੰਹ ਦੇ ਭਾਰ ਨਾਲ ਨਾ ਥੱਲੇ ਡਿੱਗ ਪਈ।
ਸੁਣੋ, ਘਰ ਪਰਿਵਾਰ ਚ ਕੌਣ ਕੌਣ ਆ?
ਘਰ ਪਰਿਵਾਰ 'ਚ ਤੇ ਮੰਮੀ ਤੇ ਡੈਡੀ ਆ। ਬੇਬੇ ਦੇ ਸੱਟ ਲੱਗੀ ਉਧਰੋਂ ਬਾਂਹ ਤੇ, ਤੇ ਬਾਂਹ ਤੇ ਖਰਚਾ ਵਰਚਾ ਤੇ ਪੂਰਾ ਲਾਈਦਾ ਹੈ।
ਬਾਂਹ ਤੇ ਪੂਰੇ ਸ਼ੌਂਕ ਨਾਲ ਪੈਸੇ ਲਾਉਂਦਾ ਚੋਬਰ। ਕੀ ਗੱਲ, ਬਾਂਹ ਤੇ ਲੈਂਟਰ ਪਾਇਆ?
ਬੇਬੇ ਦੇ ਸੱਟ ਲੱਗੀ ਉਧਰੋਂ ਬਾਂਹ ਤੇ, ਤੇ ਬਾਂਹ ਤੇ ਖਰਚਾ ਵਰਚਾ ਤੇ ਪੂਰਾ ਲਾਈਦਾ ਹੈ।
ਪਤੰਦਰ ਦੁੱਖ ਵੀ ਆਕੜ ਨਾਲ ਦੱਸਦਾ। ਸੱਟ ਵੀ ਤੇਰੇ ਕਰਕੇ ਲੱਗੀ ਹੋਣੀ ਮੇਰੇ ਆ ਸਾਲਿਆ।
ਅਸਲ ਪੈਂਡਰ ਯਾਰਾਂ ਦਾ।
ਅੱਕ ਕੇ ਕਿਸੇ ਨੇ ਤੇਰੀ ਛਾਤੀ ਤੇ ਸਪਲੈਂਡਰ ਚੜਾ ਦੇਣਾ।
ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਇਹ ਪਿਆ ਰਹਿੰਦਾ ਉਸ ਮੋੜ ਤੇ।
ਇਹਦੇ ਮੂੰਹ ਤੇ ਰੇਗ ਮਾਰ ਤੇ ਦੰਦਾਂ ਤੇ ਤਾਰਾਂ ਵਾਲਾ ਬੁਰਸ਼ ਵੀ ਮਾਰ ਦਿਆ ਕਰੋ। ਜੁੱਤੀ ਸੰਘਾਓ ਜਲਦੀ ਕੋਈ ਬਾਈ, ਜੁੱਤੀਆਂ ਜਾਤੀਆਂ ਨਾਲ ਕਿੱਥੇ ਲੋਟ ਹੋਣਾ ਇਹਨੇ। ਇਹਦੇ ਸਿਰ 'ਚ ਬੀਅਰ ਦੀ ਬੋਤਲ ਮਾਰੋ ਚੱਕ ਕੇ।
ਅਸਲ ਪੈਂਡਰ ਯਾਰਾਂ ਦਾ।
ਰੋਕ ਲੋ ਕੋਈ ਇਹਨੂੰ, ਗਾਉਂਦਾ ਗਾਉਂਦਾ ਸਾਹ ਹੀ ਨਾ ਪੂਰੇ ਕਰ ਜੇ।
ਹਾਏ ਬੜੀ ਐ ਖਰਾਬ, ਛੱਡ ਦੇਵਾਂਗੇ ਸ਼ਰਾਬ।
ਸਰੋਂ ਦਾ ਤੇਲ ਪੀ ਜਾਨਾ, ਕੀ ਗੱਲ ਅੰਦਰ ਜੋਤ ਜਗਦੀ ਆ? ਵੀਰ ਥੋੜਾ ਪਿਆਜ਼ ਟਮਾਟਰ ਵੀ ਖਾ ਲਾ, ਅੰਦਰ ਜਾ ਕੇ ਤੜਕਾ ਲੱਗ ਜੂਗਾ।
ਪਰ ਯਾਰੀਆਂ ਨਿਭਾਉਂਦਾ ਸ਼ਬਾਬ ਚਾਹੀਦਾ।
ਤਾਂ ਹੀ ਸਰੋਂ ਦੇ ਤੇਲ ਦਾ ਰੇਟ ਡੇਢ ਸੌ ਰੁਪਿਆ ਹੋ ਗਿਆ। ਇਹੀ ਲੱਛਣਾਂ ਕਰਕੇ ਸਾਰਾ ਟੱਬਰ ਕੰਧ ਤੇ ਟੰਗਿਆ ਪਿਆ। ਨਾ ਪੀਆ ਕਰ ਕਮਲਿਆ, ਐਵੇਂ ਕਿਸੇ ਦਾ ਤਿਲਕ ਕੇ ਅੰਦਰ ਵੜ ਜੂ।
ਹਰਾਮਜ਼ਾਦੇ ਤੂੰ।
ਮੇਰੀ ਵਾਰਨਿੰਗ ਆ ਪੁੱਤ ਤੈਨੂੰ, ਪੰਜ ਮਿੰਟ ਦੇ ਅੰਦਰ ਅੰਦਰ ਆ ਜਾ, ਤੈਨੂੰ ਖੁਦੋਂ ਵਾਂਗੂ ਵੇਖੀ ਪਾੜਦਾ ਤੈਨੂੰ ਅੱਜ ਮੈਂ। ਆਇਆ ਕਰਾਂ ਨੇਰੀ ਵੇਖੀ ਤੇਰੀ ਮੈਂ ਬਣਾਉਂਦਾ, ਮਿੰਟੋ ਮਿੰਟ ਹੀ ਆ ਜਾ।
ਸੁਣਿਆ ਸੀ ਫੁੱਦੂ ਨਾਂ ਦੀ ਪ੍ਰਜਾਤੀ ਹੁੰਦੀ ਆ, ਅੱਜ ਦੇਖ ਵੀ ਲਈ। ਜਮਾ ਪੁਰਾਣੀਆਂ ਫਿਲਮਾਂ ਦਾ ਚੋਰ ਲੱਗਦਾ ਸਾਲਾ, ਕੱਲੇ ਫੋਨ ਦੇ ਕਵਰ ਨਾਲ ਹੀ ਗੱਲਾਂ ਕਰੀ ਜਾਂਦਾ।
ਮੇਰੀ ਵਾਰਨਿੰਗ ਆ ਪੁੱਤ ਤੈਨੂੰ, ਪੰਜ ਮਿੰਟ ਦੇ ਅੰਦਰ ਅੰਦਰ ਆ ਜਾ, ਤੈਨੂੰ ਖੁਦੋਂ ਵਾਂਗੂ ਵੇਖੀ ਪਾੜਦਾ ਤੈਨੂੰ ਅੱਜ ਮੈਂ। ਆਇਆ ਕਰਾਂ ਨੇਰੀ ਵੇਖੀ ਤੇਰੀ ਮੈਂ ਬਣਾਉਂਦਾ, ਮਿੰਟੋ ਮਿੰਟ ਹੀ ਆ ਜਾ।
ਤੂੰ ਵੀ ਚੁੱਲ੍ਹੇ ਨੂੰ ਰੋੜਾ ਲਾ ਕੇ ਰੱਖ, ਆ ਗਿਆ ਮੈਂ, ਪਹਿਲਾਂ ਤੇਰੇ ਕਾਲੇ ਚਿੱਤੜ ਹੀ ਕੁੱਟਣੇ ਆ। ਘਰਦਿਆਂ ਨੇ ਪਿੰਡ ਚ ਲੋਹੜੀ ਵੰਡੀ ਸੀ, ਸਾਡੇ ਮੁੰਡਾ ਹੋਇਆ, ਹੁਣ ਸਾਲੇ ਨੇ ਦਾਜ ਦਾ ਖਰਚਾ ਛੇੜਤਾ। ਸਾਲਾ ਡਿਜੀਟਲ ਖੁਸਰਾ ਵਧਾਈ ਵੀ ਇੰਸਟਾਗ੍ਰਾਮ ਤੇ ਮੰਗਦਾ ਹੋਣਾ।
ਇਹਦੇ ਤੇ ਚਾਰ ਪੰਜ ਪਿੰਡਾਂ ਦੇ ਪੁਰਾਣੇ ਅਮਲੀ ਛੱਡੇ ਹੋਣ, ਲੋਟ ਆਜੂ ਇਹ। ਮੈਂ ਕਿਸਾਨ ਯੂਨੀਅਨ ਨੂੰ ਬੇਨਤੀ ਕਰਦਾ ਕਿ ਮੋਦੀ ਸਰਕਾਰ ਵੱਲ ਬਾਅਦ ਚ ਹੋ ਜਾਂਗੇ, ਪਹਿਲਾਂ ਇਹਦਾ ਹੱਲ ਕਰੋ।
ਮੇਰੇ ਕੋਲ ਆ ਕੇ ਤੇਰਾ ਜਵਾਕਾਂ ਵਰਗਾ ਸੁਭਾਅ, ਚੇਤਾ ਉਸ ਪਲ ਦਾ ਵੀ ਮੇਰੀ ਅੱਖਾਂ ਮੂਹਰੇ ਪਿਆ, ਤੇ ਮੈਨੂੰ ਫਰੈਂਡ ਫਰੈਂਡ ਕਹਿਣਾ, ਤੈਨੂੰ ਬਚਾਉਣ ਲਈ ਮੇਰੇ ਨਾਲ ਡੇਟ ਤੇ ਜਾਣ ਨੂੰ ਕਹਿਣਾ, ਚੇਤਾ ਤੇਰੀ ਮਾਂ ਦਾ ਵੀ ਮੇਰੇ ਦਿਮਾਗ 'ਚ ਚੱਲਦਾ ਪਿਆ। ਅੱਜ ਕੱਲ੍ਹ ਕਿਸੇ ਨਾਲ ਗੱਲ ਜਾ ਕਰਨ ਨੂੰ ਦਿਲ ਜਿਹਾ ਨਹੀਂ ਕਰਦਾ, ਮੈਨੂੰ ਲੱਗਦਾ ਮੈਂ ਡਿਪਰੈਸ਼ਨ 'ਚ ਪਿਆ।
ਡਿਪਰੈਸ਼ਨ 'ਚ ਕਿਉਂ ਗਿਆ ਆ? ਡਿਪਰੈਸ਼ਨ 'ਚ ਕਿਉਂ ਗਿਆ, ਉਹਨਾਂ ਨੂੰ ਐ ਪੁੱਛਣਾ। ਉਹ ਭਰਾਵਾ, ਮੈਂ ਤੂੰ ਮੇਰਾ ਛੋਟਾ ਭਰਾ ਹੈ, ਆਪਾਂ ਲਿਖਤ ਬਦਲੀਏ, ਆਪਾਂ ਸੋਚ ਬਦਲੀਏ, ਆਪਾਂ ਡਿਪਰੈਸ਼ਨ 'ਚ ਆਪਾਂ ਤਾਂ ਮਰ ਕੇ ਮਾਰਨ ਵਾਲੇ ਆ। ਸੁਣੋ, ਹੱਕਾਂ ਲਈ ਲੜਨ ਵਾਲੇ ਆ, ਇਹ ਗੱਲਾਂ ਨਹੀਂ ਹੈਗੀਆਂ। ਆਸ਼ਕੀ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਗੱਲ ਕਹਿਣਾ, ਜਿਹੜਾ ਨੌਜਵਾਨ ਆਸ਼ਕੀ ਡਿਪਰੈਸ਼ਨ ਜਾਂਦਾ ਜਾਂ ਮਰਦਾ, ਉਹਦੇ ਵਰਗਾ ਫੁੱਦੂ ਮੈਂ ਦੁਨੀਆ 'ਚ ਨਹੀਂ ਗਿਣਦਾ ਹੈ। ਇਹਦੇ ਲਈ ਕੀ ਮਰਨਾ? ਸਾਡੇ ਤਾਂ ਸੂਲੀਆਂ ਚੜ੍ਹ ਕੇ, ਚਰਖੜੀਆਂ ਚੜ੍ਹ ਕੇ, ਸੁਣ ਲਓ, ਹੱਸਣ ਵਾਲੀ ਗੱਲ ਨਹੀਂ ਹੈਗੀ ਇਹ। ਇਹ ਕਿਹੜੀ ਆ ਗੱਲ? ਸਾਡਾ ਸੂਲੀਆਂ ਚਰਖੜੀਆਂ ਚੜ੍ਹ ਕੇ, ਇਸ ਤਾਂ ਉਹਨਾਂ ਦੇ ਵਾਰਸਾਂ। ਇਹ ਰਾਂਝੇ ਮਿਰਜ਼ੇ ਵਾਲੀ ਧਰਤੀ ਨਹੀਂ ਹੈਗੀ, ਇਹ ਯੋਧਿਆਂ ਸੂਰਵੀਰ ਵਾਲੀ ਧਰਤੀ ਹੈ। ਉਹ ਜਿਵੇਂ ਮੂਸੇ ਵਾਲੇ ਨੇ ਸੀ ਕਿਹਾ, ਸਾਡੇ ਰਾਂਝੇ ਮਿਰਜ਼ੇ ਜੰਮਦੇ ਨੇ, ਸਾਡੇ ਨਹੀਂ, ਸਾਡੇ ਤਾਂ ਉਹ ਸੁੱਚੇ ਜੰਮਦੇ ਨੇ। ਠੀਕ ਹੈ ਜੀ, ਇਸ ਕਰਕੇ ਸਾਰਿਆਂ ਦਾ ਤੁਹਾਡਾ ਧੰਨਵਾਦ। ਕੋਈ ਗੱਲ ਨਹੀਂ, ਸਾਡਾ ਛੋਟਾ ਭਰਾ ਹੈ, ਵਧੀਆ ਕਲਮ ਨੂੰ ਕਰ ਗੱਲ, ਆਪਣੇ ਪੰਜਾਬ ਦੀ ਤੇ ਗੱਲ ਆਪਣੇ ਅਣਖਾਂ ਦੀ ਹੋਣੀ ਚਾਹੀਦੀ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਤਿਹਾਸ ਗਵਾਹ ਹੈ, ਜਦੋਂ ਬੰਦੇ ਦੀ ਬੇਇੱਜ਼ਤੀ ਹੋਣ ਲੱਗਦੀ, ਬੰਦਾ ਫੋਨ ਕੱਢ ਕੇ ਦੇਖਣ ਲੱਗ ਜਾਂਦਾ ਹੈ। ਲੈ ਕਰਤੀ ਡਿਪਰੈਸ਼ਨ ਦੂਰ, ਹੁਣ ਅੱਗੇ ਤੋਂ ਆ ਭੰਗ ਸੜਾ ਨਾ ਸੁਣਾਈ ਕਿਸੇ ਨੂੰ। ਦੇ ਦਿੱਤੀ ਦਵਾਈ ਡਿਪਰੈਸ਼ਨ ਦੀ ਨਾਲ ਦੀ ਨਾਲ। ਯਾਰ ਗੱਲ ਵੀ ਸਹੀ ਆ, ਅਗਲਾ ਤਾਂ ਧਰਨਿਆਂ ਤੇ ਫਿਰਦਾ, ਤੂੰ ਚੱਕ ਕੇ ਮੂੰਹ ਨੂੰ ਆਸ਼ਕੀ ਦੇ ਪਿੱਟ ਸਿਆਪੇ ਸੁਣਾਉਣ ਲੱਗ ਗਿਆ। ਮੈਨੂੰ ਤਾਂ ਨਹੀਂ ਲੱਗਦਾ ਹੁਣ ਇਹ ਡਿਪਰੈਸ਼ਨ ਚੋਂ ਨਿਕਲੂਗਾ।
ਭੂਆ ਤੋਂ ਮੰਗਾ ਕੇ ਮਿੱਤਰਾਂ ਨੂੰ ਜ਼ਹਿਰ ਨੀ ਵੇ ਜੀ, ਭੂਆ ਤੋਂ ਮੰਗਾ ਕੇ, ਭੂਆ ਤੋਂ ਮੰਗਾ ਕੇ ਮਿੱਤਰਾਂ ਨੂੰ ਜ਼ਹਿਰ ਨੀ ਵੇ ਜੀ, ਭੂਆ ਤੋਂ ਮੰਗਾ ਕੇ।
ਕਿਉਂ ਭੂਆ ਦੀ ਜ਼ਹਿਰ ਦੀ ਫੈਕਟਰੀ ਲੱਗੀ ਹੋਈ ਆ? ਜੇ ਕਿਸੇ ਨੇ ਪੂਰਾ ਗਾਣਾ ਸੁਣ ਲਿਆ, ਉਹਨੇ ਵੈਸੇ ਵੀ ਮਾਰ ਦੇਣਾ ਤੈਨੂੰ।
ਭੂਆ ਤੋਂ ਮੰਗਾ ਕੇ ਮਿੱਤਰਾਂ ਨੂੰ ਜ਼ਹਿਰ ਨੀ ਵੇ ਜੀ, ਭੂਆ ਤੋਂ ਮੰਗਾ ਕੇ।
ਭੂਆ ਫੁੱਫੜ ਨੂੰ ਕੀ ਦਊਗੀ ਫਿਰ? ਫੁੱਫੜ ਮੂਹਰੇ ਕੋਡਾ ਹੋ ਜਾ, ਆਪੇ ਮਰ ਜਾਏਗਾ।
Oh, excuse me, please stop it!
ਉਹ ਜਿਵੇਂ ਰਹਿੰਦੀਆਂ ਨੀ ਟੌਰ ਕੱਢ ਕੇ, ਅੱਜ ਬੜਾ ਸੋਹਣਾ ਲੱਗਦਾ ਆ, ਮੈਨੂੰ ਕੌਣ ਕਹੇਗਾ? ਸਾਰੀ ਦੁਨੀਆ ਨੂੰ ਪਿਆਰ ਹੋਇਆ, ਮੈਨੂੰ ਕਦੋਂ ਹੋਏਗਾ?
ਬਾਪੂ ਪਿੱਛੇ ਬੈਠਾ ਸੋਚਦਾ ਹੋਣਾ ਵੀ ਸਾਡੇ ਵਾਰੀ ਇਹੋ ਜਿਹੇ ਸਟੂਲੇ ਨਹੀਂ ਸੀ ਹੁੰਦੇ। ਬਾਪੂ ਕਹਿੰਦਾ ਹੋਣਾ, ਚੜ੍ਹ ਜਾ ਤੇਰੇ ਤੇ ਜੋੜੇ ਲਾ ਕੇ।
ਸਾਰੀ ਦੁਨੀਆ ਨੂੰ ਪਿਆਰ ਹੋਇਆ, ਮੈਨੂੰ ਕਦੋਂ ਹੋਏਗਾ?
ਜਾ ਬਾਪੂ ਤੋਂ ਲੈ ਲਾ, ਹੱਥ 'ਚ ਫੜੀ ਬੈਠਾ ਪਿਆਰ।
ਕੀ ਨਜ਼ਾਰਾ ਹੈ!
ਹਾਂਜੀ, ਵੀਡੀਓ ਕਿੱਦਾਂ ਦੀ ਲੱਗੀ ਕਿ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆ ਕਿਸੇ ਹੋਰ ਘੈਂਟ ਜਿਹੀ ਵੀਡੀਓ 'ਚ। ਧੰਨਵਾਦ ਜੀ ਸਾਰਿਆਂ ਦਾ, ਲਵ you.